ਬਾਬਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਭਰਾ ਚੜ੍ਹਦੀ ਕਲਾ 'ਚ ਠੀਕ ਠਾਕ ਹੋਵੋਗੇ। ਲਓ ਵੀ ਮਿੱਤਰੋ, ਬੜੇ ਭਰਾਵਾਂ ਦੇ ਸਾਨੂੰ ਕਾਲ ਮੈਸੇਜ ਆ ਰਹੇ ਸੀ ਵੱਟਾਂ ਪਾਉਣੇ ਜਿੰਦਰਾਂ ਬਾਰੇ। ਸੋ ਮਿੱਤਰੋ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਆਪਣੇ ਕੋਲੇ ਬਾਈ ਜੀ ਜਿੰਦਰਿਆਂ ਦਾ ਜਿਹੜਾ ਸਟਾਕ ਹੈ ਉਹ ਅਵੇਲੇਬਲ ਹੈਗਾ। ਤੁਸੀਂ ਕਾਲ ਕਰਕੇ ਜਿੰਦਰਾ ਬੁੱਕ ਕਰ ਸਕਦੇ ਹੋ, ਤੁਹਾਨੂੰ ਅਵੇਲੇਬਲ ਜਿੰਦਰਾ ਮਿਲ ਜੂਗਾ। ਜਿਹੜਾ ਭਰਾ ਜਿੰਦਰਾ ਬਣਾਉਣਾ ਚਾਹੁੰਦਾ, ਕੰਟੈਕਟ ਕਰ ਲਿਓ। ਸੋ ਇਸ ਜਿੰਦਰੇ ਬਾਰੇ ਗੱਲ ਕਰੀਏ ਜੇ, ਇਹ ਜਿੰਦਰਾ ਆਪਾਂ ਬਾਈ ਜੀ ਆਪਾਂ ਬਿਰਕ ਪਿੰਡ ਭੇਜ ਰਹੇ ਹੈਗੇ। ਸੋ ਬਾਈ ਆਪਣੀ ਵੀਡੀਓ ਦੇਖ ਕੇ ਸਪੈਸ਼ਲ ਵਰਕਸ਼ਾਪ ਉੱਤੇ ਪਹੁੰਚੇ ਸੀਗੇ, ਵਿਜ਼ਿਟ ਕੀਤਾ ਸੀ ਬਾਈਆਂ ਨੇ। ਸੋ ਫੁੱਲ ਹੈਵੀ ਡਿਊਟੀ ਜਿੰਦਰਾ ਬਾਈ ਇਹ। ਸੋ ਜਿੰਦਰੇ ਬਾਰੇ ਗੱਲ ਕਰੀਏ ਜੇ, ਫੁੱਲ ਹੈਵੀ ਡਿਊਟੀ ਜਿੰਦਰਾ ਹੈ, 1 ਕੁਇੰਟਲ 20-25 ਕਿਲੋ ਦੇ ਨੀਅਰ ਅਬਾਊਟ ਜਿੰਦਰੇ ਦੇ ਵਿੱਚ ਵਜਨ ਹੈ। ਬਾਕੀ ਇਹਦੇ ਵਿੱਚ ਜਿਹੜੀ ਘੋੜੀ ਵਗੈਰਾ ਲੱਗੀ ਹੋਈ ਆ, ਉਹ ਵੀ ਕਰਾਹੇ ਦੇ ਵਾਂਗ ਫੁੱਲ ਵਧੀਆ ਚੌੜੀ ਲੱਗੀ ਹੋਈ ਆ, 2.5 ਇੰਚੀ ਵਾਲੀ, 3 ਸੂਤ ਵਾਲੀ। ਬਾਕੀ ਫਰੇਮ ਵਗੈਰਾ ਇਹਦੇ ਵਿੱਚ ਫੁੱਲ ਹੈਵੀ ਡਿਊਟੀ ਲੱਗਿਆ ਹੋਇਆ, 3 ਇੰਚੀ ਫਰੇਮ, 3 ਇੰਚੀ 2.5 ਸੂਤ ਦਾ। ਸੋ ਬਾਕੀ ਇਹਦੀ ਖਾਸੀਅਤ ਇਹ ਆ, ਟਰੈਕਟਰ ਦੀ ਪੂਰੀ ਲੀਹ ਲੈ ਕੇ ਜਾਂਦਾਗਾ ਤੇ ਦਾਣਾ ਨਹੀਂ ਚੱਕੂ, ਆਪਣੀ ਫੁੱਲ ਔਨ ਗਾਰੰਟੀ ਆ। ਪੂਰੀ ਵਧੀਆ ਵੱਟ ਪਾਊਗਾ, ਕਰੜੇ ਥਾਂ 'ਚ ਵੱਟ ਪਾਊਗਾ, ਆਪਣੀ ਰਿੜਨ 'ਚ ਗਾਰੰਟੀ ਆ ਵੀਰੇ। ਬਾਕੀ 4 ਇੰਚੀ ਇਹਦੇ ਵਿੱਚ ਛੁਰੀ ਲੱਗੀ ਹੋਈ ਆ। ਸੋ ਫੁੱਲ ਵਧੀਆ ਸਫਾਈ ਨਾਲ ਕੰਮ ਹੋਇਆਗਾ। ਬਾਕੀ ਤੁਹਾਨੂੰ ਪਤਾਗਾ, ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕਰਦੇ ਆਪਾਂ, ਇੱਕ ਨੰਬਰ ਆਪਣਾ ਕੰਮ ਹੁੰਦਾਗਾ। ਸੋ ਮਿੱਤਰੋ, ਜਰੂਰ ਤੁਸੀਂ ਵੀ ਕੰਟੈਕਟ ਕਰ ਲਿਓ। ਜਿਹੜਾ ਭਰਾ ਜਿੰਦਰਾ ਲੱਭਦਾ ਬਾਈ, ਕੰਟੈਕਟ ਕਰ ਲਿਓ, ਸਕਰੀਨ ਤੇ ਚੱਲਦਾ ਨੰਬਰ ਆ, ਕਾਲ ਕਰ ਲਿਓ। ਆਪਣੇ ਕੋਲੇ ਅਵੇਲੇਬਲ ਸਟਾਕ ਪਿਆ ਬਾਈ ਜਿੰਦਰਿਆਂ ਦਾ। ਸੋ ਕੰਟੈਕਟ ਕਰ ਲਿਓ, ਤੁਹਾਨੂੰ ਬਣਿਆ ਬਣਾਇਆ ਜਿੰਦਰਾ ਮਿਲ ਜੂਗਾ। ਸਕਰੀਨ ਤੇ ਚੱਲਦਾ ਨੰਬਰ ਆ, ਕਾਲ ਕਰ ਲਿਓ ਤੇ ਵਿਜ਼ਿਟ ਲਾਜ਼ਮੀ ਕਰ ਲਿਓ। ਮਿਸਤਰੀ Mr labh singh ਕੋਟਸਮੀਰ, ਦੁਕਾਨ ਨੰਬਰ 3। ਤੇ ਸ਼ੇਅਰ ਕਰ ਦਿਓ ਵੀਡੀਓ ਮਿੱਤਰੋ, ਤਾਂ ਕਿ ਕਿਸਾਨ ਭਰਾਵਾਂ ਤੱਕ ਘਰ ਬੈਠਾ ਤੱਕ ਆਪਣਾ ਐਡਰੈਸ, ਕੰਟੈਕਟ ਨੰਬਰ ਸੌਖਾ ਪਹੁੰਚ ਜੇ। ਸੋ ਕਰ ਲਿਓ ਜੀ ਕੰਟੈਕਟ। ਸਤਿ ਸ਼੍ਰੀ ਅਕਾਲ ਜੀ।